ਹਾਂਜੀ ਪਿਆਰੇ ਵਿਦਿਆਰਥੀਓ, ਮੈਰੀਟੋਰੀਅਸ ਸਕੂਲਾਂ ਦੇ ਲਈ ਜਿਹੜੀ ਪੰਜਵੀਂ ਕਾਉਂਸਲਿੰਗ ਆ ਚੁੱਕੀ ਆ ਤੇ ਇੰਤਜ਼ਾਰ ਹੋਇਆ ਖਤਮ। ਜਿਹੜੀਆਂ ਸਭ ਤੋਂ ਪਹਿਲਾਂ ਆਪਾਂ ਦੋ ਵੀਡੀਓ ਬਣਾਈਆਂ ਸੀ, ਉਹਦੇ ਵਿੱਚ ਦੱਸਿਆ ਗਿਆ ਸੀ ਵੀ ਅਠਾਰਾਂ, ਉੱਨੀ, ਵੀਹ ਨੂੰ ਕਾਉਂਸਲਿੰਗ ਹੋ ਰਹੀ ਹੈ। ਡਿਸਕ੍ਰਿਪਸ਼ਨ ਦੇ ਵਿੱਚ ਮੌਜੂਦ ਨੇ, ਉੱਥੇ ਸੁਣ ਲਿਓ। ਇਸ ਤੋਂ ਪਹਿਲਾਂ ਆਪਾਂ ਜਿਹੜੀ ਲੜਕੀਆਂ ਦੀ ਕਾਉਂਸਲਿੰਗ ਸ਼ਡਿਊਲ ਦੀ ਗੱਲ ਕੀਤੀ ਸੀ ਵੀ ਅਠਾਰਾਂ, ਉੱਨੀ, ਵੀਹ ਨੂੰ ਹੋ ਰਿਹਾ, ਕਿਹੜੇ ਕਿਹੜੇ ਕੈਟਾਗਰੀ ਨੂੰ ਕਿਹੜੇ ਕਿਹੜੇ ਦਿਨ ਬੁਲਾਇਆ ਗਿਆ। ਇਹਦੇ ਵਿੱਚ ਆਪਾਂ ਲੜਕਿਆਂ ਬਾਰੇ ਜਾਣਦੇ ਹਾਂ, ਪਰ ਇਹ ਥੋੜ੍ਹੀ ਲਿਸਟ ਤੁਹਾਨੂੰ ਭੁਲੇਖਾ ਪੈ ਰਿਹਾ ਹੋਵੇਗਾ ਵੀ fifth counselling schedule of eligible candidate meritorious school exam ਦੋ ਹਜ਼ਾਰ ਚੌਵੀ ਫੀਮੇਲ। ਇਹ ਫੀਮੇਲ ਦੀ ਲਿਸਟ ਨਹੀਂ ਹੈ, ਮੇਲ ਦੀ ਹੈ। ਗਲਤੀ ਨਾਲ ਜਿਹੜਾ ਲਿਸਟਾਂ ਬਣਾਉਂਦਿਆਂ ਤਾਂ ਉੱਥੇ ਜਿਹੜਾ ਫੀਮੇਲ ਲਿਖਿਆ ਗਿਆ ਹੋਣਾ, ਇਹ ਮੇਲ ਪੜ੍ਹਿਆ ਜਾਵੇ ਇਸ ਨੂੰ। ਤਾਂ ਕੈਟਾਗਰੀ ਬੁਲਾਈਆਂ ਦੇ ਵਿੱਚ ਇਹਦੇ ਵਿੱਚ ਆ ਜਾਂਦੇ ਆ ਪ੍ਰਾਈਵੇਟ ਸਕੂਲ ਦੇ ਬੱਚੇ, ਡਿਸੇਬਲਡ ਤੇ ਓਪਨ, ਤਿੰਨ ਕੈਟਾਗਰੀ ਬੁਲਾਈ ਗਈ ਆ। ਡਬਲਯੂ ਐਚ ਐਚ ਲੜਕਿਆਂ ਵਿੱਚ ਨਹੀਂ ਆਉਂਦੀ ਹੈਗੀ। ਸਭ ਤੋਂ ਪਹਿਲਾਂ ਤੁਸੀਂ ਦੇਖ ਰਹੇ ਹੋ ਨੰਬਰ ਇੱਕ ਤੇ ਲਵਪ੍ਰੀਤ ਨਰੇਸ਼ ਲਾਲ, ਅਠਾਰਾਂ ਜੁਲਾਈ ਨੂੰ ਬੁਲਾਇਆ ਗਿਆ ਬੱਚਾ ਇਹ, ਮਾਰਕਸ ਇੱਕ ਸੌ ਤੇਈ ਹੈ। ਪ੍ਰਾਈਵੇਟ ਸਕੂਲਾਂ ਦੇ ਬੱਚੇ ਜੀ ਇਹ, ਪ੍ਰਾਈਵੇਟ ਸਕੂਲਾਂ ਦੇ ਬੱਚੇ ਦੇ ਜਿਹੜਾ ਇੱਕ ਸੌ ਤੇਈ ਮਾਰਕਸ ਨੇ, ਮੈਰਿਟ ਨੰਬਰ ਇੱਕ ਆ, ਲਵਪ੍ਰੀਤ ਐਸ ਆਰ ਨੰਬਰ। ਆਓ ਦੇਖੀਏ ਪ੍ਰਾਈਵੇਟ ਸਕੂਲਾਂ ਦੇ ਬੱਚਿਆਂ ਨੂੰ ਕਿੰਨਿਆਂ ਨੂੰ ਬੁਲਾਇਆ ਗਿਆ। ਫਿਰ ਇੱਕ ਸੌ ਵੀਹ ਨੰਬਰਾਂ ਵਾਲਾ ਮਨਦੀਪ ਬਣਦਾਗਾ, ਲੜੀ ਨੰਬਰ ਤਿੰਨ ਤੇ ਆਰੀਅਨ ਬਣਦਾਗਾ, ਮੈਰਿਟ ਨੰਬਰ ਵੀ ਤਿੰਨ ਦਾ ਤੇ ਇੱਕ ਸੌ ਸਤਾਰਾਂ ਨੰਬਰ ਨੇਗੇ। ਤਾਂ ਜਿਹੜਾ ਤੁਸੀਂ ਆਪਣਾ ਨਾਮ ਨਾਮ ਜਿਹੜਾ ਨਾਲ ਪੜ੍ਹ ਸਕਦੇ ਹੋ, ਇੱਥੇ ਤੁਹਾਡਾ ਨਾਮ ਬਕਾਇਦਾ ਤੌਰ 'ਤੇ ਜਿਹੜਾ ਦਿੱਤਾ ਗਿਆ ਹੋਣਾ, ਕਿਉਂਕਿ ਇੰਨੇ ਪੰਨੇ, ਇੰਨੇ ਨਾਮ ਪੜ੍ਹਨੇ ਬਹੁਤ ਜ਼ਿਆਦਾ ਮੁਸ਼ਕਲ ਹੋ ਜਾਂਦੇ ਆ। ਸੋ ਜੇਕਰ ਚੈਨਲ 'ਤੇ ਪਹਿਲੀ ਵਾਰ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਹਰ ਤਰ੍ਹਾਂ ਦੀ ਜਾਣਕਾਰੀ ਜਿਹੜੀ ਤੁਹਾਡੇ ਤੱਕ ਪਹੁੰਚਦੀ ਕੀਤੀ ਜਾਏਗੀ, ਤਾਂ ਕਿ ਕੋਈ ਵੀ ਵਿਦਿਆਰਥੀ ਵਾਂਝਾ ਨਾ ਰਹੇ। ਮੈਰੀਟੋਰੀਅਸ ਸਕੂਲਾਂ ਵਿੱਚ ਵਿਦਿਆਰਥੀ ਪੜ੍ਹ ਲਿਖ ਕੇ ਉੱਚ ਕੋਟੀ ਦੇ ਅਫਸਰ ਬਣਦੇ ਆ। ਸੋ ਪ੍ਰਾਈਵੇਟ ਸਕੂਲਾਂ ਦੇ ਵਿੱਚ ਆਪਾਂ ਛਿਹੱਤਰ 'ਤੇ ਪਹੁੰਚ ਚੁੱਕੇ ਐਸ ਆਰ ਨੰਬਰ 'ਤੇ, ਅਤੇ ਮੈਰਿਟ ਨੰਬਰ ਵੀ ਛਿਹੱਤਰ ਆ, ਅਤੇ ਅਮਰਿੰਦਰ ਸਿੰਘ ਗਿੱਲ ਨੂੰ ਪੜ੍ਹ ਰਹੇ ਹਾਂ ਆਪਾਂ ਛਿਹੱਤਰ ਨੰਬਰ 'ਤੇ, ਅੱਸੀ ਮਾਰਕਸ ਨੇ ਇਸ ਦੇ। ਇਹਨਾਂ ਨੂੰ ਵੀ ਅਠਾਰਾਂ ਨੂੰ ਬੁਲਾਇਆ ਗਿਆ। ਆਓ ਦੇਖੀਏ ਪ੍ਰਾਈਵੇਟ ਸਕੂਲਾਂ ਨੂੰ ਕਿੱਥੋਂ ਤੱਕ ਜਿਹੜਾ ਬੁਲਾਇਆ ਗਿਆ ਬੱਚਿਆਂ ਨੂੰ। ਸੋ ਲਗਾਤਾਰ ਸਕਰੀਨ ਚੱਲ ਰਹੀ ਹੈ, ਤੁਸੀਂ ਆਪਣਾ ਨਾਮ ਜਿਹੜਾ ਲੱਭ ਸਕਦੇ ਹੋ, ਜ਼ੂਮ ਕਰਕੇ ਇਸ ਨੂੰ ਰੋਕ ਕੇ ਸੁਣ ਵੀ ਸਕਦੇ ਹੋ। ਇਹ ਲਿਸਟ ਬਿਲਕੁਲ ਆਫੀਸ਼ੀਅਲ ਜਿਹੜੀ ਤੋਂ ਲਈ ਗਈ ਲਿਸਟ ਹੈ, ਇਹ ਬਿਲਕੁਲ ਸਹੀ ਲਿਸਟ ਹੈਗੀ ਜਿਹੜਾ ਬੱਚਿਆਂ ਨੂੰ ਬੁਲਾਇਆ ਗਿਆ। ਆਓ ਲਗਾਤਾਰਤਾ ਦੇ ਵਿੱਚ ਬਣੇ ਹੋਏ ਆਪਾਂ ਪ੍ਰਾਈਵੇਟ ਸਕੂਲਾਂ ਦੇ ਬੱਚਿਆਂ ਨੂੰ ਦੇਖਦੇ ਹਾਂ ਕਿੱਥੋਂ ਤੱਕ ਜਿਹੜਾ ਬੁਲਾ ਲਿਆ ਗਿਆ। ਲਓ ਜੀ, ਪ੍ਰਾਈਵੇਟ ਸਕੂਲ ਦੇ ਬੱਚਿਆਂ ਨੂੰ ਜਿਹੜਾ ਅਠਾਰਾਂ ਜੁਲਾਈ ਨੂੰ ਬੁਲਾਇਆ ਗਿਆ। ਸਾਰੇ ਬੱਚੇ ਨੇ ਜਿਹੜੇ ਪ੍ਰਾਈਵੇਟ ਵਾਲੇ, ਉਹਨਾਂ ਨੂੰ ਅਠਾਰਾਂ ਨੂੰ ਬੁਲਾਇਆ ਗਿਆ। ਤਿੰਨ ਸੌ ਚੌਵੀ ਐਸ ਆਰ ਨੰਬਰ, ਤਿੰਨ ਸੌ ਚੌਵੀ ਮੈਰਿਟ ਨੰਬਰ ਬਣਦਾ ਗਾ, ਅਤੇ ਘੱਟੋ ਘੱਟ ਜਿਹੜੇ ਨੰਬਰ ਆ ਗਏ ਤਰਵੰਜਾ ਨੰਬਰ 'ਤੇ ਆ ਕੇ ਰੋਗੀ ਜਿਹੜੀ ਪ੍ਰਾਈਵੇਟ ਸਕੂਲਾਂ ਦੀ ਆ। ਇਹਦੇ ਬਾਅਦ ਸ਼ੁਰੂ ਹੁੰਦੇ ਤਿੰਨ ਸੌ ਪੱਚੀ ਤੋਂ, ਤੁਸੀਂ ਪੜ੍ਹ ਰਹੇ ਹੋਗੇ ਹਰਚਰਨ ਤੋਂ, ਡਿਸੇਬਲਡ ਕੈਟਾਗਰੀ ਨਾਲ ਸੰਬੰਧ ਜਿਹੜੇ ਬੱਚੇ ਰੱਖਦੇ ਆ, ਨੱਬੇ ਨੰਬਰਾਂ 'ਤੇ ਮੈਰਿਟ ਨੰਬਰ ਇੱਕ ਆ, ਇਹਨਾਂ ਨੂੰ ਵੀ ਅਠਾਰਾਂ ਜੁਲਾਈ ਨੂੰ ਬੁਲਾਇਆ ਗਿਆ। ਸੋ ਦੇਖਦੇ ਆਪਾਂ ਡਿਸੇਬਲਡ ਕੈਟਾਗਰੀ ਦੇ ਬੱਚੇ ਜਿਹੜੇ ਜਿਹੜੇ ਤਕਰੀਬਨ ਉਹ ਬਣਦੇ ਆ ਜੀ ਗਿਆਰਾਂ ਬੱਚੇ ਬਣਦੇ ਨੇਗੇ, ਮੈਰਿਟ ਨੰਬਰ ਗਿਆਰਾਂ, ਇੱਕ ਤੋਂ ਸ਼ੁਰੂ ਹੋ ਕੇ ਗਿਆਰਾਂ ਤੱਕ, ਅਤੇ ਲੜੀ ਨੰਬਰ ਤਿੰਨ ਸੌ ਪੈਂਤੀ ਤੱਕ ਜਿਹੜਾ ਉਹ ਇੱਥੇ ਆਪਾਂ ਪੜ੍ਹ ਰਹੇ ਹੈਗੇ ਜਿਹੜੇ ਬੱਚੇ ਬਣਦੇ ਆ ਡਿਸੇਬਲਡ ਵਾਲੇ। ਠੀਕ ਹੈ ਜੀ, ਇਹਨਾਂ ਨੂੰ ਵੀ ਅਠਾਰਾਂ ਨੂੰ ਬੁਲਾਇਆ ਗਿਆ। ਸੋ ਦੋ ਕੈਟਾਗਰੀ ਨੂੰ, ਪ੍ਰਾਈਵੇਟ ਤੇ ਡਿਸੇਬਲਡ ਨੂੰ, ਦੋਵਾਂ ਨੂੰ ਪਹਿਲੇ ਦਿਨ ਅਠਾਰਾਂ ਤਰੀਕ ਨੂੰ ਬੁਲਾਇਆ ਗਿਆ। ਉੱਨੀ ਤੋਂ ਸ਼ੁਰੂ ਹੁੰਦੀ ਜਿਹੜੀ ਓਪਨ ਕੈਟਾਗਰੀ। ਓਪਨ ਕੈਟਾਗਰੀ ਤੋਂ ਭਾਵ ਸਰਕਾਰੀ ਸਕੂਲਾਂ ਵਿੱਚ ਪੜ੍ਹਦੇ ਬੱਚੇ। ਇਹ ਤਿੰਨ ਸੌ ਛੱਤੀ ਦੇਖ ਰਹੇ ਹੋ ਤੁਸੀਂ ਕੁਲਜੀਤ ਸਿੰਘ ਨੂੰ, ਤੇ ਸੌ ਨੰਬਰ ਹੈ ਇਸ ਦੇ, ਮੈਰਿਟ ਨੰਬਰ ਇੱਕ ਬਣਦਾ ਗਾ। ਇਸੇ ਤਰ੍ਹਾਂ ਦੇ ਨਾਲ ਤਿੰਨ ਸੌ ਅਠੱਤੀ ਦੇ ਉੱਪਰ ਤੁਸੀਂ ਗੁਰਦੀਪ ਸਿੰਘ ਨੂੰ ਦੇਖ ਰਹੇ ਹੋਗੇ, ਚੁਰਾਨਵੇਂ ਨੰਬਰ ਬਣਦੇ ਆ ਇਸ ਦੇ ਤੇ ਓਪਨ ਕੈਟਾਗਰੀ ਦੇ ਬੱਚੇ ਆ। ਆਓ ਦੇਖੀਏ ਓਪਨ ਵਾਲਿਆਂ ਨੂੰ, ਉੱਨੀ ਤਰੀਕ ਵਾਲਿਆਂ ਨੂੰ ਕਿੱਥੋਂ ਤੱਕ ਜਿਹੜਾ ਬੁਲਾਇਆ ਗਿਆ। ਮੇਰੇ ਨਾਲ ਜੁੜੇ ਰਹੋ, ਜਾਣਕਾਰੀ ਆਪਾਂ ਸਾਰੀ ਜਿਹੜੀ ਤੁਹਾਡੇ ਸਨਮੁਖ ਹੁਣੇ ਹੀ ਸਾਂਝੀ ਕਰਨ ਲੱਗੇ ਹਾਂ। ਵੇਖ ਸਕਦੇ ਹੋ ਤੁਸੀਂ, ਨਿਰੰਤਰਤਾ ਦੇ ਵਿੱਚ ਜਿਹੜੀ ਲਿਸਟ ਤੁਹਾਡੇ ਸਨਮੁਖ ਉਹ ਰੱਖੀ ਜਾ ਰਹੀ ਹੈ ਤਾਂ ਕਿ ਕਿਸੇ ਕਿਸਮ ਦਾ ਕੋਈ ਵੀ ਭਰਮ ਔਰ ਭੁਲੇਖਾ ਨਾ ਰਹੇ ਤੇ ਤੁਸੀਂ ਆਪਣੀ ਜਿਹੜੀ ਕਾਉਂਸਲਿੰਗ ਆ, ਜੋ ਵੀ meritorious ਸਕੂਲ ਤੁਹਾਨੂੰ ਨੇੜੇ ਪੈਂਦਾ ਜਾਂ ਫਿਰ ਸਟੇਸ਼ਨ ਜਿਹੜੇ ਹੈਗੇ ਨੇ ਪਹਿਲਾਂ ਵਾਲੇ ਉਹੀ ਨੇ ਸਾਰੇ, ਡਿਸਕ੍ਰਿਪਸ਼ਨ ਦੇ ਵਿੱਚ ਵੀਡੀਓ ਦੇਖ ਲਿਓ, ਉੱਥੇ ਕਰਵਾ ਸਕਦੇ ਹੋ ਤੁਸੀਂ ਆਪਣੀ ਕਾਉਂਸਲਿੰਗ ਜਿਹੜੀ ਹੈਗੀ। ਠੀਕ ਹੈ ਜੀ, ਸਾਰੇ ਦਿੱਤੇ ਹੋਈ ਆ ਇਹਦੇ ਵਿੱਚ ਬਕਾਇਦਾ ਤੌਰ 'ਤੇ। ਦੇਖਦੇ ਆਪਾਂ ਉੱਨੀ ਵਾਲੇ ਓਪਨ ਵਾਲੇ ਕਿੱਥੋਂ ਤੱਕ ਬੁਲਾਏ ਗਏ ਨੇ, ਇੱਕ ਨੰਬਰ ਮੈਟ ਤੋਂ ਸ਼ੁਰੂ ਕਰਕੇ ਕਿੱਥੋਂ ਤੱਕ ਉਹ ਬੱਚਿਆਂ ਨੂੰ ਜਿਹੜਾ ਬੁਲਾ ਲਿਆ ਗਿਆ। ਲਓ ਜੀ, ਉੱਨੀ ਵਾਲੇ ਬੁਲਾ ਲਏ ਗਏ ਨੇਗੇ ਆਪਣਾ ਚਾਰ ਸੌ ਪੰਜਾਹ ਮੈਟ ਨੰਬਰ ਤੱਕ। ਉੱਨੀ ਵਾਲੇ ਬੁਲਾ ਲਏ ਗਏ ਨੇ ਚਾਰ ਸੌ ਪੰਜਾਹ ਮੈਟ ਨੰਬਰ ਤੱਕ। ਲੜੀ ਨੰਬਰ ਹੈਗਾ ਸੱਤ ਸੌ ਪਚਾਸੀ, ਸੁਮਿਤ ਕੁਮਾਰ ਨੂੰ ਪੜ੍ਹ ਰਹੇ ਹਾਂ ਆਪਾਂ। ਸੱਤ ਸੌ ਪਚਾਸੀ ਸੁਮਿਤ ਕੁਮਾਰ, ਵਿਨੋਦ ਕੁਮਾਰ, ਅਠੱਤਰ ਨੰਬਰ ਨੇ, ਚਾਰ ਸੌ ਪੰਜਾਹ ਮੈਟ ਨੰਬਰ ਆ। ਉੱਨੀ ਜੁਲਾਈ ਤੱਕ ਇਹ ਬੱਚੇ ਬੁਲਾਏ ਗਏ ਨੇ, ਚਾਰ ਸੌ ਪੰਜਾਹ ਬੱਚੇ ਜਾਣੀ ਕਿ ਤਕਰੀਬਨ ਹੋ ਜਾਣਗੇ ਮੈਟ ਨੰਬਰ ਉੱਨੀ ਤਰੀਕ ਨੂੰ। ਚਾਰ ਸੌ ਇਕਵੰਜਾ ਤੋਂ ਸ਼ੁਰੂ ਹੋ ਗਿਆ ਜਿਹੜਾ ਵੀਹ ਤਰੀਕ ਵਾਲੇ ਓਪਨ ਵਾਲੇ ਬੱਚੇ, ਅਠੱਤਰ ਨੰਬਰ ਆ ਜੀ ਰਵੀ ਦੇ, ਸੱਤ ਸੌ ਛਿਆਸੀ ਨੰਬਰ ਆ ਜਿਹੜਾ ਇਸ ਦਾ ਰਵੀ ਦਾ ਲੜੀ ਨੰਬਰ ਹੈਗਾ। ਆਓ ਵੇਖੀਏ ਲਾਸਟ ਤੱਕ ਕਿੱਥੋਂ ਤੱਕ ਬੁਲਾਏ ਗਏ ਨੇ, ਮੈਟ ਜਿਹੜੀ ਕਿੱਥੋਂ ਤੱਕ ਹੇਠਾਂ ਆਈ ਹੈਗੀ ਉਹ ਆਪਾਂ ਸਾਰੀ ਜਾਣਦੇ ਹਾਂ ਤੇ ਮੇਰੇ ਨਾਲ ਤੁਸੀਂ ਇਸੇ ਤਰ੍ਹਾਂ ਹੀ ਬਣੇ ਰਹੋ, ਅੰਤ ਤੱਕ ਦੇਖਦੇ ਜਾਓ। ਇਸ ਨੂੰ ਜਿਹੜਾ ਹੈਗਾ ਜ਼ੂਮ ਕਰਕੇ ਵੇਖ ਸਕਦੇ ਹੋ ਕਿਉਂਕਿ ਇੰਨੇ ਨਾਮ ਪੜ੍ਹਨੇ ਬਹੁਤ ਮੁਸ਼ਕਲ ਹੋ ਜਾਂਦੇ ਨੇਗੇ। ਖੁਦ ਤੁਸੀਂ ਆਪਣਾ ਇਹਦੇ ਵਿੱਚੋਂ ਲੱਭ ਸਕਦੇ ਹੋਗੇ ਤਾਂ ਕਿ ਤੁਹਾਨੂੰ ਕਿਸੇ ਕਿਸਮ ਦੀ ਮੁਸ਼ਕਲ ਔਰ ਸਮੱਸਿਆ ਨਾ ਆਵੇ। ਸਾਰਾ ਤੁਸੀਂ ਅੰਤ ਤੱਕ ਜਿਹੜਾ ਵੇਖ ਰਹੇ ਹੋ ਸਾਰੇ ਕੈਟਾਗਰੀ ਦੇ ਜਿਹੜੇ ਹੈਗੇ ਆ, ਓਪਨ ਕੈਟਾਗਰੀ ਦੇ। ਲਓ ਜੀ, ਬਿਲਕੁਲ ਅੰਤ ਵਾਲਾ ਹੈਗਾ ਬਾਰਾਂ ਸੌ ਚੌਂਤੀ ਐਸ ਆਰ ਨੰਬਰ ਆ ਗਿਆ ਤੇ ਛਿਹੱਤਰ ਮਾਰਕਸ ਆ ਗਏ ਤੇ ਅੱਠ ਸੌ ਨੜਿਨਵੇਂ ਮੈਰਿਟ ਨੰਬਰ ਆ ਗਿਆ। ਇਹ ਵੀਹ ਜੁਲਾਈ ਤੱਕ ਵਾਲੇ ਜਿਹੜੇ ਬੁਲਾਏ ਹੋਏ ਨੇ। ਸੋ ਜਾਣਕਾਰੀ ਨੂੰ ਆਪਾਂ ਵੱਧ ਤੋਂ ਵੱਧ ਵਿਦਿਆਰਥੀਆਂ ਤੱਕ ਪਹੁੰਚਾਈਏ, ਕੋਈ ਵਿਦਿਆਰਥੀ ਜਿਹੜਾ ਵਾਂਝਾ ਨਾ ਰਹਿ ਜੇ, ਕਿਉਂਕਿ ਪੰਜਵੀਂ ਕਾਉਂਸਲਿੰਗ ਆ ਚੁੱਕੀ ਹੈਗੀ। ਇਸ ਤੋਂ ਬਾਅਦ ਜਿਹੜੀਆਂ ਬਾਕੀ ਜਿਹੜੀਆਂ ਇਹ ਕੈਟਾਗਰੀ ਦੀਆਂ ਸਾਰੀਆਂ ਸੀਟਾਂ ਨੇ ਜਿਹੜੀਆਂ ਉਹ ਜਨਰਲ ਦੇ ਵਿੱਚ ਕਨਵਰਟ ਕਰ ਦਿੱਤੀਆਂ ਜਾਣਗੀਆਂ, ਬਕਾਇਦਾ ਤੌਰ 'ਤੇ ਲਿਖਿਆ ਹੋਇਆ ਹੈਗਾ, ਸਰਕਾਰੀ ਸਕੂਲਾਂ ਦੇ ਬੱਚਿਆਂ ਲਈ ਕਰ ਦਿੱਤੀਆਂ ਜਾਣਗੀਆਂ। ਸੋ ਵੱਧ ਤੋਂ ਵੱਧ ਜਾਣਕਾਰੀ ਨੂੰ ਆਪਾਂ ਪਹੁੰਚਾਈਏ। ਚੈਨਲ 'ਤੇ ਪਹਿਲੀ ਵਾਰ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ ਕਮੈਂਟ ਸ਼ੇਅਰ ਕਰਿਓ ਤਾਂ ਕਿ ਸਾਰੇ ਵਿਦਿਆਰਥੀ ਫਾਇਦਾ ਉਠਾ ਸਕਣ, ਗਰੀਬ ਘਰਾਂ ਦੇ ਹੁਸ਼ਿਆਰ ਵਿਦਿਆਰਥੀ ਆਪਣਾ ਭਵਿੱਖ ਬਣਾ ਸਕਣ, ਕਿਉਂਕਿ ਮੁਫਤ ਪੜ੍ਹਾਈ, ਮੁਫਤ ਖਾਣਾ ਤੇ ਮੁਫਤ ਰਿਹਾਇਸ਼ ਆ ਇਹਨਾਂ ਸਕੂਲਾਂ ਵਿੱਚ। ਇੱਥੋਂ ਪੜ੍ਹ ਕੇ ਬੱਚੇ ਉੱਚ ਕੋਟੀ ਦੇ ਅਫਸਰ ਬਣਦੇ ਨੇ। ਧੰਨਵਾਦ। ਮਿਹਰ।